ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਇੱਕ ਵਾਰੀ ਫਿਰ ਲਾਈਵ ਆ ਗਏ। ਇੱਕ ਵਾਰੀ ਜਿੰਨੇ ਵੀ ਭਰਾ ਨੇ, ਇੱਕ ਵਾਰੀ ਜੁੜ ਜਾਓ ਸਾਡੇ ਨਾਲ ਲਾਈਵ ਦੇ ਵਿੱਚ। ਅੱਜ ਕਾਰਾਂ ਤੁਹਾਨੂੰ ਘੈਂਟ ਘੈਂਟ ਰੇਟਾਂ ਦੇ ਵਿਖਾਵਾਂਗੇ। ਜਿੰਨੇ ਵੀ ਮਿੱਤਰ ਪਿਆਰੇ ਜੁੜੇ ਨੇ, ਇੱਕ ਵਾਰੀ ਲਾਈਵ ਜੁੜ ਜਾਓ ਸਾਡੇ ਨਾਲ। ਇੱਕ ਵਾਰੀ ਕਮੈਂਟ ਕਰ ਦਿਓ ਵੀ ਆਵਾਜ਼ ਓਕੇ ਆ ਰਹੀ ਹੈ। ਜਿੰਨੇ ਵੀ ਭਰਾ ਲਾਈਵ ਦੇ ਵਿੱਚ ਆ ਰਹੇ ਨੇ, ਇੱਕ ਵਾਰੀ ਕਮੈਂਟ ਕਰ ਦਿਓ ਵੀ ਆਵਾਜ਼ ਓਕੇ ਆ ਰਹੀ ਹੈ। ਜਦੋਂ ਆਵਾਜ਼ ਆ ਗਈ, ਮਤਲਬ ਜਦੋਂ ਬੰਦੇ ਆਪਣੇ ਸਾਰੇ ਭਰਾ ਜੁੜ ਗਏ, ਆਪਾਂ ਇਕੱਲੀ ਇਕੱਲੀ ਕਾਰ ਦੀ ਡਿਟੇਲ ਦਵਾਂਗੇ ਇਸ ਲਾਈਵ ਦੇ ਵਿੱਚ। ਹਾਂਜੀ ਹਾਂਜੀ। ਲਓ ਵੀ ਮਿੱਤਰੋ, ਇੱਕ ਵਾਰੀ ਕਮੈਂਟ ਕਰਕੇ ਦੱਸਿਓ ਵੀ ਆਵਾਜ਼ ਆਪਣੀ ਪ੍ਰੋਪਰ ਆ ਰਹੀ ਹੈ। ਜਿੰਨੇ ਵੀ ਭਰਾ ਅੱਜ P B ਤੇਰਾਂ Car Bazaar ਤੇ ਸਾਡੇ ਨਾਲ ਲਾਈਵ YouTube ਤੇ ਜੁੜੇ ਨੇ, ਸਾਰੇ ਭਰਾਵਾਂ ਲਈ ਵੱਡੇ ਮੌਕੇ ਨੇ। ਵੀਰ ਜੀ ਥਾਰ ਵਿਖਾਇਓ। ਹਾਂਜੀ ਹਾਂਜੀ ਨਿੱਜਰ ਸਾਹਿਬ, ਆਵਾਜ਼ ਆ ਰਹੀ ਹੈ ਵੀਰੇ? ਇੱਕ ਵਾਰੀ ਦੱਸਿਓ, ਆਵਾਜ਼ ਆ ਰਹੀ ਹੈ ਵੀਰੇ ਪ੍ਰੋਪਰ? ਹਾਂਜੀ ਹਾਂਜੀ, ਥਾਰ ਵੀ ਦਿਖਾਵਾਂਗੇ, ਸਕਾਰਪੀਓ ਵੀ ਦਿਖਾਵਾਂਗੇ ਤੇ ਇਨੋਵਾ ਵੀ ਵਿਖਾਵਾਂਗੇ, ਸਵਿਫਟਾਂ ਵੀ ਵਿਖਾਵਾਂਗੇ, ਵਰਨਾ ਵੀ ਵਿਖਾਵਾਂਗੇ, ਐਕਸੀ ਵੀ ਵਿਖਾਵਾਂਗੇ। ਆਵਾਜ਼ ਦੱਸ ਦਿਓ ਇੱਕ ਵਾਰੀ, ਪ੍ਰੋਪਰ ਆ ਰਹੀ ਹੈ? ਇੱਕ ਵਾਰੀ ਆਹ ਗਰੁੱਪਾਂ 'ਚ ਲਾਈਵ ਨੂੰ ਸ਼ੇਅਰ ਕਰ ਦਿਓ, ਜਿਹੜਾ ਮਿੱਤਰ ਪਿਆਰਾ ਗੱਡੀ ਲੱਭ ਰਿਹਾ। ਆਲਟੋ ਵੀ ਦੇ ਦਿਓ ਮਿੱਤਰੋ ਮੈਨੂੰ ਅੱਠ ਮਾਡਲ। ਦੇ ਦਾਂਗੇ, ਦੇ ਦਾਂਗੇ ਵੀਰੇ, ਸਾਰਾ ਕੁਝ ਦਵਾਂਗੇ, ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਇੱਕ ਵਾਰੀ ਫਿਰ ਹਾਂਜੀ ਹਾਂਜੀ ਵੀਰ ਜੀ, ਆ ਰਹੀ ਆ, ਓਕੇ ਓਕੇ। YouTube ਤੇ ਦੁਬਾਰਾ ਅਪਡੇਟ ਹੋਏ ਆ। YouTube ਤੇ ਕੁਝ ਟਾਈਮ ਤੋਂ ਵੀਡੀਓ ਨਹੀਂ ਸੀ ਪੈ ਰਹੀਆਂ, ਟਾਈਮ ਨਹੀਂ ਸੀ ਲੱਗ ਰਿਹਾ ਮਿੱਤਰੋ, ਪਰ ਹੁਣ ਦੁਬਾਰਾ YouTube ਤੇ ਅਸੀਂ ਅਪਡੇਟ ਹੋਏ ਆ, ਕਿਉਂਕਿ ਇਸ ਵੀਡੀਓ ਦੇ ਵਿੱਚ ਤੁਹਾਨੂੰ ਆਪਣੇ ਸਟਾਕ ਦੀ ਕੱਲੀ ਕੱਲੀ ਜਾਣਕਾਰੀ ਦੇ ਦਾਂਗੇ ਵੀ ਆਪਣੇ ਸਟਾਕ 'ਚ ਆਹ ਕੁਝ ਖੜਿਆ ਹੈ। ਵੀ ਇੱਕ ਮਿੰਟ ਮਾੜਾ ਕੁ, ਇੱਕ ਮਿੰਟ ਇੱਕ ਮਿੰਟ ਪਿੰਨ ਕਰ ਦਈਏ ਹਨਾ, ਇੱਕ ਨੰਬਰ ਪਿੰਨ ਕਰ ਦਈਏ। ਵੀਰ ਜੀ ਕਦੋਂ? ਹਾਂਜੀ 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 ਵੀਰ ਜੀ, ਆ ਰਹੀ ਆ, ਓਕੇ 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 ਓਕੇ। ਵੀਰ ਜੀ ਕੇ ਦਸ ਦਿਖਾਓ ਉਦੋਂ। ਹਾਂਜੀ ਹਾਂਜੀ, ਕੇ ਦਸ ਵੀ ਦਿਖਾਉਂਦੇ ਆ ਵੀਰੇ, ਕੇ ਦਸ ਵੀ ਵਿਖਾਉਂਦੇ ਆ। ਹੁਣ ਦੱਸੋ ਕਮੈਂਟ ਕਰਕੇ ਕਿਹੜੀ ਕਿਹੜੀ ਕਾਰ ਦੇਖਣੀ ਆ। ਲਓ ਕੇ ਦਸ ਵੀ ਦਿਖਾ ਦਿੰਦੇ ਆ ਮਿੱਤਰੋ। ਚੱਲਦੇ ਲਾਈਵ ਨੂੰ ਇੱਕ ਵਾਰੀ ਲਾਈਕ ਕਰ ਦਿਓ, ਲਾਈਕ ਤੇ ਸ਼ੇਅਰ ਕਰ ਦਿਓ। ਲਓ ਵੀ ਮਿੱਤਰੋ, ਕੇ ਦਸ ਖੜੀਆਂ ਨੇ ਦੋ, ਬਾਰਾਂ ਤੇ ਚੌਦਾਂ ਮਾਡਲ ਆ। ਬਾਰਾਂ ਮਾਡਲ ਆ ਡੇਢ ਲੱਖ ਰੁਪਈਆਂ ਦੀ, ਉਹ ਹੈ ਅੱਠ ਹਜ਼ਾਰ ਚੱਲੀ। ਚੌਦਾਂ ਮਾਡਲ ਉਹ ਹੈ ਦੋ ਲੱਖ ਪੈਂਤੀ ਹਜ਼ਾਰ ਦੀ। ਬਾਕੀ ਰੇਟ ਮਾਣ ਤਾਣ ਹੋ ਜਾਊਗਾ, ਕੋਈ ਚੱਕਰ ਨਹੀਂ ਵੀਰੇ। ਇੱਧਰ ਪੰਦਰਾਂ ਮਾਡਲ ਸਵਿਫਟ ਸਾਢੇ ਤਿੰਨ ਲੱਖ ਰੁਪਈਆਂ ਦੀ। ਇੱਧਰ ਮਿੱਤਰੋ ਡਸਟਰ ਖੜੀ ਹੈ, ਤੇਰਾਂ ਮਾਡਲ ਡਸਟਰ ਢਾਈ ਲੱਖ ਰੁਪਈਆਂ ਦੀ। ਸੋਲਾਂ ਮਾਡਲ। ਇੱਧਰ ਬਾਰਾਂ ਮਾਡਲ ਸਵਿਫਟ ਖੜੀ ਹੈ ਮਿੱਤਰੋ, ਬਾਰਾਂ ਮਾਡਲ ਸਵਿਫਟ, ਜਿਹੜੇ ਬਾਰਾਂ ਮਾਡਲ ਸਵਿਫਟ ਲੈਣੀ ਹੈ ਉਹ ਖੜੀ ਹੈ ਮਿੱਤਰੋ। ਪੰਦਰਾਂ ਮਾਡਲ ਸਵਿਫਟ ਆ। ਕਰੋ ਕਮੈਂਟ ਮਿੱਤਰੋ, ਦੱਸੋ ਕਿ ਕਿਹੜੀ ਕਾਰ ਕਾਰ ਦੀ ਜਾਣਕਾਰੀ ਦਈਏ। ਇੱਧਰ ਬਾਰਾਂ ਮਾਡਲ Z D I ਖੜੀ ਹੈ ਮਿੱਤਰੋ, ਬਾਰਾਂ ਮਾਡਲ Z D I, ਬਾਰਾਂ ਮਾਡਲ K ਦਸ ਜੈਟਾ, ਅੱਠ ਮਾਡਲ ਅਠਾਈ ਤੱਕ ਪਾਸ, ਡੇਢ ਲੱਖ ਰੁਪਈਆ। ਡੀਜ਼ਲ ਦੀ ਹੈ ਮਿੱਤਰੋ, ਜਮਾ ਨਵੀਂ ਹੈ।
ਚੰਡੀਗੜ੍ਹ ਨੰਬਰ ਹੈ, ਸਭ ਤੋਂ ਵੱਡੀ ਗੱਲ ਆ। ਤੇ ਇਧਰ ਐਕਸਯੂਵੀ ਖੜੀ ਹੈ ਮਿੱਤਰੋ, ਐਕਸਯੂਵੀ ਵੀ ਖੜੀ ਹੈ। ਐਕਸਯੂਵੀ ਜਮਾ ਨਵੀਂ ਕਾਰ ਹੈ। ਜਿਹੜੇ ਮਿੱਤਰ ਪਿਆਰੇ ਨੇ ਐਕਸਯੂਵੀ ਲੈਣੀ ਹੈ, ਐਕਸਯੂਵੀ ਵੀ ਖੜੀ ਹੈ। ਇੱਕ ਵਾਰੀ ਸ਼ੇਅਰ ਕਰ ਦਿਓ ਲਾਈਵ ਨੂੰ ਜਿੰਨੇ ਮਿੱਤਰ ਪਿਆਰੇ ਜੁੜੇ ਨੇ। ਸਕਾਰਪੀਓ ਖੜੀਆਂ ਨੇ ਇਧਰ, ਸਕਾਰਪੀਓ ਖੜੀ ਹੈ ਮਿੱਤਰੋ, ਅਠਾਰਾਂ ਮਾਡਲ ਆ, ਅਠਾਰਾਂ ਮਾਡਲ ਬਲੈਕ ਆ। ਉਧਰ ਵੀਹ ਮਾਡਲ ਆ, ਇਧਰ ਇੱਕੀ ਮਾਡਲ ਆ, ਐਸ ਗਿਆਰਾਂ ਆ। ਇਧਰ ਫਿਰ ਮਿੱਤਰੋ ਸਤਾਰਾਂ ਮਾਡਲ ਐਸ ਦਸ ਆ, ਚੌਦਾਂ ਮਾਡਲ ਸਵਿਫਟ ਆ, ਪੰਦਰਾਂ ਚੌਦਾਂ ਮਾਡਲ ਫੇਰ ਸਵਿਫਟ ਆ, ਸਤਾਰਾਂ ਮਾਡਲ ਨੋਵਾ ਕ੍ਰਿਸਟਾ, ਪੰਦਰਾਂ ਮਾਡਲ ਵਰਨਾ, ਸਕਾਰਪੀਓ ਖੜੀ ਅਠਾਰਾਂ ਮਾਡਲ ਐਸ ਸੱਤ, ਕਰੂਜ਼ ਖੜੀ ਹੈ ਮਿੱਤਰੋ। ਤੇ ਇਧਰ ਫੇਰ ਇੱਕ ਵਰਨਾ ਖੜੀ ਹੈ, ਹੋਂਡਾ ਅਮੇਜ ਖੜੀ ਹੈ, ਹੋਂਡਾ ਅਮੇਜ਼। ਬਾਕੀ ਜਿੰਨੇ ਵੀ ਮਿੱਤਰ ਪਿਆਰੇ ਸਾਡੇ YouTube ਤੇ ਸਾਡੇ ਨਾਲ ਜੁੜੇ ਨੇ, ਇੱਕ ਵਾਰੀ ਸਾਰਾ ਲਾਈਵ ਦੇਖ ਲਓ, ਸਾਰੀਆਂ ਕਾਰਾਂ ਬਾਰੇ ਜਾਣਕਾਰੀ ਹੈ।